ਕੋਈ ਨਹੀਂ ਹੈਗਾ। ਪਹਿਲਾਂ ਮੈਂ ਕਰਦੀ ਆ ਦਾਤੀ ਲੱਭਦੀ ਆ ਇੱਥੋਂ, ਦਵਾ ਦਵ ਵੱਢ ਲੂੰਗੀ। ਇੱਥੇ ਜੇ ਪਈ ਹੁੰਦੀ ਐ, ਮੈਂ ਕੱਲ ਦਾ ਦੇਖੀ ਆ, ਕਿਤੇ ਕੰਜਰ ਨੇ ਚੱਕ ਤਾਂ ਨਹੀਂ ਦਿੱਤੀ।
ਓਏ ਆਹ ਕੌਣ ਫਿਰਦੀ ਆ ਓਏ?
ਕਿੱਥੇ ਧਰਤੀ ਐ ਇਹਨੇ ਦਾਤੀ?
ਭੈਣ ਸਾਰੀ ਚਰੀ ਦਾ ਗਾਹ ਪਾਇਆ ਪਿਆ ਇਹਨਾਂ ਨੇ ਜਮਾ।
ਕੱਲ ਮੈਂ ਦਾਤੀ ਉਰੇ ਦੇਖ ਕੇ ਗਈ ਆ, ਇੱਥੇ ਹੀ ਮੈਂ ਧਰ ਕੇ ਗਈ ਆ। ਹੈਂ, ਤਾਂ ਛੱਲੀਆਂ ਵੀ ਨਿੱਕੀਆਂ ਨਿੱਕੀਆਂ ਜਿਹੀਆਂ।
ਉਹ ਕੌਣ ਹੈ ਭਾਈ?
ਹਾਂ ਵੇ ਤੂੰ ਇੱਥੇ?
ਉਹ ਮੈਂ ਹੁਣ ਇੱਥੇ ਆਵੇ ਖੇਤ ਆਇਆ ਮੈਂ ਤਾਂ।
ਆਹੋ ਤੂੰ ਆਇਆ ਤਾਂ ਹੈਗਾ, ਵੇ ਤੂੰ ਕਿਹੜੇ ਵੇਲੇ ਆ ਗਿਆ? ਤੇਰਾ ਤਾਂ ਪਤਾ ਹੀ ਨੀ ਲੱਗਿਆ।
ਉਹ ਮੈਂ ਤਾਂ ਇੱਥੇ ਰਹਿੰਦੀ ਇੱਥੇ ਆ ਮੈਂ।
ਕਿੱਥੇ ਬੈਠਾ ਸੀ? ਮੈਨੂੰ ਤਾਂ ਦਿਸਿਆ ਨੀ।
ਆ ਸਾਰੀ ਚਰੀ ਦੇ ਗਾਹ ਪਾਇਆ ਪਿਆ, ਤੂੰ ਵੀ ਚਰੀ ਵੱਢਣਾ ਹੀ ਮਤਲਬ ਦਾਤੀ ਭਾਲਦੀ ਹੋਏਗੀ।
ਵੇ ਨਹੀਂ, ਇਹਦਾ ਤੇਰਾ ਊਈਂ ਵਹਿਮ ਆ, ਮੈਂ ਦਾਤੀ ਕੀ ਕਰਨੀ ਆ, ਫਿਰ ਮੈਂ ਘਰੋਂ ਲਿਆਉਂਦੀ।
ਬਹਿਮ ਕੋ ਦਾਤੀ ਤਾਂ ਮੈਂ ਚੱਕ ਕੇ ਕੋਠੇ 'ਚ ਰੱਖਦਾ ਹਾਂ, ਦਾਤੀ ਇੱਥੇ ਰੱਖਣੋਂ ਹਟ ਗਿਆ ਹੁਣ।
ਵੇ ਮੇਰੀ ਗੱਲ ਸੁਣ, ਉਹੀ ਬੁੜਕੀ ਜਾਨਾ ਗਾ।
ਹਾਂ ਗੱਲ ਸੁਣਾ ਲੈ।
ਮੈਂ ਤਾਂ ਦੋ ਛੱਲੀਆਂ ਤੋੜਦੀ ਸੀ, ਮੈਂ ਤੇ ਤੇਰੀ ਚਰੀ ਸਰਚ ਮਾਰਨੀ।
ਉਹ ਛੱਲੀਆਂ ਇਹ ਪਤਾ ਕਿੰਨੀਆਂ ਮਹਿੰਗੀਆਂ ਛੱਲੀਆਂ, ਬਾਹਰੋਂ ਲਿਆ ਕੇ ਬੀਜੇ ਮੱਕ ਇਹ ਇੱਕ ਟੰਡ ਤੇ ਸੱਤ ਸੱਤ ਲੱਗਦੀਆਂ। ਅੱਜ ਤੈਨੂੰ ਦਿਖਾ ਦੇਣਾ।
ਹੱਥ ਕੋਈ ਮੈਨੂੰ ਤਾਂ ਦੀਂਦੀਆਂ ਨੀ।
ਇਹ ਆ ਦੇਖ, ਛੱਲੀਆਂ ਹੀ ਛੱਲੀਆਂ ਲੱਗੀ ਮੈਂ ਸਾਰੇ ਦੇ ਇਹ ਚੱਲਦੀਆਂ, ਸਟਾਰਟ ਹੋ ਗਏ ਸਾਰੀਆਂ। ਇਹ ਸਿਰੇ ਦਾ ਮੱਕ ਜਾਂ ਬਾਹਲਾ ਮਹਿੰਗਾ।
ਹੂੰ। ਵੇ ਮੈਂ ਤਾਂ ਦੋ ਛੱਲੀਆਂ ਤੋੜਦੀ ਸੀ, ਹੋਰ ਮੈਂ ਕਿਹੜਾ ਤੇਰਾ ਮੱਕ ਵੱਢ ਰਹੀ ਸੀ।
ਉਹ ਹਜੇ ਹੋ ਜੀ ਨਹੀਂ, ਦੁੱਧ ਹੈ ਇਹ, ਹਜੇ ਤਾਂ ਆ ਕੱਚੀਆਂ ਸਾਰੀਆਂ।
ਹਾਂ।
ਹੈ ਜਿਹੜੀ ਆਉਂਦੀ ਆ ਥੱਬਾ ਵੱਢ ਕੇ ਲਈ ਨਾਲ, ਕਿੱਡਾ ਉੱਚਾ ਉੱਚਾ ਵੱਢਿਆ, ਸਾਰੇ ਦਾ ਗਾਹ ਪਾਇਆ ਪਿਆ ਚਰੀ ਦਾ।
ਤੂੰ ਤਾਂ ਉਹੀ ਗਲ ਪੈਨਾ ਫਿਰਦਾ ਗਾ। ਨਾ ਇਹ ਮੈਂ ਵੱਢਿਆ ਗਾ? ਨਹੀਂ ਇਹ ਮੈਂ ਵੱਢਿਆ, ਮੈਨੂੰ ਕਹਿ ਰਿਹਾ ਤੂੰ?
ਉਹ ਮੈਂ ਲੈ ਜੇ ਨਾ ਤਾਂ ਤੂੰ ਲੈ ਗਈ ਸੀ ਵੱਢ ਕੇ ਬਸ।
ਮੇਰੇ ਕੋਲੇ ਦੱਸ ਕੋਈ ਪੱਲੀ ਨੀ, ਕੋਈ ਦਾਤੀ ਨੀ, ਕੀ ਆ ਮੇਰੇ ਕੋਲੇ?
ਉਹ ਮੈਨੂੰ ਸਾਰਾ ਪਤਾ, ਤੁਹਾਡੇ ਕੋਲੇ ਜੁਗਾੜ ਹੈਗਾ, ਕਰਕੇ ਬੇੜ ਉਹਦੀ ਲੈ ਜਾਣਾ। ਹੋ ਉੱਥੇ ਦੇਖ ਕਿੰਨਾ ਗਾਹ ਪਾਇਆ ਪਿਆ, ਉੱਥੋਂ ਸਿ- ਸਿੱਟਦੀ ਤੁਰਿਆ ਗਿਆ ਕੋਈ।
ਵੇ ਗੱਲ ਸੁਣ ਲੈ ਮੇਰੀ, ਨਾਲੇ ਮੈਂ ਨੀ ਆਈ, ਉਹ ਤੁਹਾਡੀ ਭੂਰੋ ਜੀ ਫਿਰਦੀ ਸੀ ਕੱਲ, ਆਈ ਸੀ ਕੱਲ।
ਹੈਂ
ਉਹ ਤਾਂ ਮੈਂ ਵੈਸੇ ਆਈ ਸੀ, ਚੱਲ ਤੈਨੂੰ ਸੱਚੀ ਗੱਲ ਦੱਸਦੀ ਆ, ਕੱਲ ਵੀ ਮੈਂ ਛੱਲੀਆਂ ਤੋੜਨੀ ਆਈ ਸੀ।
ਉਹ ਭੂਰੋ ਤਾਂ ਚੱਲ ਮੈਂ ਇੱਥੇ ਪੁੱਛ ਕੇ ਲਗਾਈ ਸੀ, ਥੱਬੀ ਦੇ ਦੀ ਭੂਰੋ ਨੂੰ ਤਾਂ ਕੋਈ ਗੱਲ ਨਹੀਂ, ਉਹ ਥੱਬੀ ਕੇ ਲਗਾਈ ਸੀ ਤਾਂ ਇੰਨੀ ਦਾ।
ਪੁੱਛ ਕੇ ਲਗਾਈ ਸੀ ਕੱਲ ਤਾਂ ਤੂੰ ਹੈ ਨਹੀਂ ਸੀ।
ਹਾਂ ਕੱਲ ਮੈਂ ਹੈ ਨਹੀਂ ਸੀ ਇੱਥੇ।
ਤਾਂ ਤੈਨੂੰ ਨੀ ਪਤਾ, ਤੂੰ ਕਿਤੇ ਤੇਰਾ ਦਿਮਾਗ ਤਾਂ ਆਪਦਾ ਨੀ ਸਹੀ ਹੈਗਾ।
ਉਹ ਤੇਰੇ ਆ ਤਾਂ ਗਰਮੀ ਨੇ ਮੱਤ ਮਾਰੀ ਪਈ ਐ। ਉਹ ਕੱਲ ਠੀਕ ਮੈਂ ਅੱਖਾਂ ਦੀ ਦਵਾਈ ਲੈਣ ਵਗ ਗਿਆ ਸੀ ਕੱਲ।
ਫੇਰ ਕੱਲ ਤੇਰੀ ਭੂਰੋ ਲੈ ਗਈ ਵੱਢ ਕੇ ਇਹ।
ਹਾਂ ਉਹਦੇ ਵਗ ਗਿਆ ਸੀ ਮੈਂ, ਹਾਂ ਪਰਸੋਂ ਦੀ ਗੱਲ ਆ ਫਿਰ। ਉਹ ਤੇਰੇ ਲੱਕੜੇ ਫਿਰ ਆਉਣ ਦੇ ਭੂਰੋ ਨੂੰ ਮੈਂ ਕਰਦਾ ਉਹਦੇ ਨਾਲ ਗੱਲ।
ਲਾ ਲਾ ਫੋਨ ਕਰ ਲਾ ਗੱਲ, ਕੱਲ ਤਾਂ ਤੈਨੂੰ ਪਤਾ ਦੋ ਭਰੀਆਂ ਲੈ ਕੇ ਗਈ ਵੱਢ ਕੇ ਉਹ।
ਲੈ ਭੂਰੋ
ਹਾਂ ਦੋ ਪੰਡਾਂ।
ਤੂੰ ਨਾਲ ਆਈ ਸੀ ਉਹਦੇ?
ਹੋਰ ਵੇ ਨਾਲ ਕਾਹਨੂੰ ਆਈ ਸੀ, ਮੈਂ ਤਾਂ ਆਪਦਾ ਕੋਈ ਹੋਰ ਕੰਮ ਆਈ ਸੀ।
ਓਏ ਹੋਰ ਕੰਮ ਕਿਹੜਾ ਸੀ ਮੈਨੂੰ ਪਤਾ, ਨਾਲ ਹੀ ਤੂੰ ਵੱਢ ਕੇ ਲਗਾਈ ਹੋਏਗੀ।
ਵੇ ਤੈਨੂੰ ਪਤਾ ਮੈਂ ਕੀ ਕਰਨਾ, ਕੀ ਕਰਨਾ, ਮੈਂ ਤੈਨੂੰ ਪੁੱਛ ਕੇ ਲੈ ਕੇ ਜਾਊਂਗੀ, ਪੁੱਛ ਕੇ ਤੂੰ ਮੈਨੂੰ ਜਵਾਬ ਦੇ ਦਿੰਦਾ।
ਉਹ ਪੁੱਛ ਕੇ ਤਾਂ ਕੋਈ ਨਹੀਂ ਆਉਂਦਾ, ਜਿਹੜੀ ਆਉਂਦੀ ਆ ਹਾਂ ਬਾਈ ਮੈਂ ਤਾਂ ਘਰ ਆਈ ਸੀ ਤੁਹਾਡੇ, ਤੂੰ ਹੈ ਨਹੀਂ ਸੀ। ਮੈਂ ਕਿਹਾ ਚੱਲ ਜਵਾਬ ਦਿੰਦਾ ਨਹੀਂ, ਉਹ ਵੱਢ ਲਿਆਉਣਾ, ਹਿਰਕ ਲੈ ਜਾਂਦੀ ਹੈ ਵੱਢ ਕੇ, ਘਰ ਦਾ ਰਾਜ ਬਣਾ ਛੱਡਿਆ।
ਦੇਖ ਜੰਟਿਆ, ਹਰੇਕ ਦਾ ਤਾਂ ਮੈਨੂੰ ਪਤਾ ਨੀ, ਆਪਾਂ ਆਪਦੀ ਦਿੰਨੇ ਆ ਗਾਰੰਟੀ, ਹੋਰ ਦੀ ਮੈਂ ਗਾਰੰਟੀ ਨੀ ਲੈਂਦੀ। ਮੈਂ ਕਦੇ ਆਈ ਨੀ ਵੱਢਣ, ਮੇਰੇ ਤੇ ਇਲਜ਼ਾਮ ਨਾ ਲਾ। ਜੇ ਮੈਂ ਆਈ ਹੁੰਦੀ ਮੈਂ ਤੈਨੂੰ ਕਹਿੰਦੀ, ਮੈਂ ਕਿਹੜਾ ਤੇਤੋਂ ਡਰਦੀ ਆ।
ਓ ਮੇਰੀ ਗੱਲ ਸੁਣ, ਮੈਨੂੰ ਤੇਰੇ ਤੇ ਵਿਸ਼ਵਾਸ ਹੈ ਵੀ ਤੂੰ ਚੋਰੀ ਕਰਦੀ ਨਹੀਂ ਹੈਗੀ, ਪਰ ਅੱਜ ਮੈਨੂੰ ਤੂੰ ਲੱਗਿਆ ਜਿਵੇਂ ਤੂੰ ਆ ਕਰਦੀ ਫਿਰਦੀ ਆਰਾ ਪਰਾ ਜਾ।
ਫੇਰ?
ਹਾਂ
ਓਹੋ, ਵੇ ਉਹ ਤਾਂ ਐ ਦੇਖਦੀ ਤੀ ਮੈਂ ਵੀ ਛੱਲੀਆਂ ਛੋਟੀਆਂ ਵਾਲੀਆਂ ਨੇ, ਵੀ ਵੱਡੀ ਕਿੱਥੋਂ ਦੇਖਾਂ, ਮੈਂ ਐ ਦੇਖਦੀ ਸੀ।
ਉਹ ਸਾਰੀਆਂ ਛੱਲੀਆਂ ਇੱਕੋ ਜਿਹੀਆਂ ਐ, ਵੱਡੀ ਛੱਲੀ ਇੱਥੇ ਕਿੱਥੇ ਆ ਗਈ?
ਹਾਂ
ਆ ਦੇਖ, ਸਾਰੀਆਂ ਇੱਕੋ ਜਿਹੀਆਂ ਛੱਲੀਆਂ ਨੇ।
ਹਾਂ
ਮੈਂ ਤੈਨੂੰ ਦੱਸਦਾ, ਜੇ ਕੋਈ ਲਿਜਾਂਦੀ ਹੁੰਦੀ ਮੈਨੂੰ ਦੱਸ ਦਿਆ ਕਰ ਤੂੰ।
ਮੈਂ ਕਾਹਤੋਂ ਦੱਸਾਂ, ਮੈਨੂੰ ਕੀ ਫਾਇਦਾ?
ਤੂੰ ਤਾਂ ਸਗੋਂ ਆਪ ਹੀ ਚੋਰੀਆਂ ਕਰਨ ਲੱਗ ਗਈ, ਵੀਹ ਵਾਰੀ ਤੈਨੂੰ ਸਬਜ਼ੀ ਦਿੱਤੀ ਐ।
ਨਾ ਮੈਂ ਕਾਹਤੋਂ ਦੱਸਾਂ, ਮੈਨੂੰ ਕੀ ਫਾਇਦਾ ਤੈਨੂੰ ਦੱਸੇ ਦਾ?
ਚੰਗਾ, ਤੂੰ ਤਾਂ ਆਪ ਮੇਰੇ ਬਰਖਲਾਫ ਚੱਲਦੀ ਐ ਫਿਰ।
ਵੇ ਆਪਾਂ ਨੂੰ ਕੋਈ ਲੋੜ ਨਹੀਂ ਦੱਸਣ ਦੀ, ਠੀਕ ਆ ਨਾ?
ਉਹ
ਮੈਂ ਕਿ ਕਿਸੇ ਤੇ ਉਹ ਕਰਾਵਾਂ।
ਉਹ ਮੈਨੂੰ ਪਤੀ ਐ ਤੁਸੀਂ ਇਕੱਠੀਆਂ ਰਹਿੰਦੀਆਂ, ਤੁਹਾਡੀਆਂ ਸਾਰੀਆਂ ਦਾ ਇੱਕੋ ਹੀ ਗੱਲਬਾਤ ਐ ਤੁਹਾਡੀ।
ਵੇ ਭੂਰੋ ਨਾਲ ਤਾਂ ਤੈਨੂੰ ਪਤਾ ਮੇਰੀ ਪਹਿਲੀ ਨੀ ਬਣਦੀ, ਮੇਰੀ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੈਗੀ, ਇਕੱਠੀ ਕੁੱਠੀ ਰਹਿਣ ਵਾਲੀ ਤਾਂ ਤੂੰ ਗੱਲ ਛੱਡ ਦੇ ਨਾ।
ਪੂਰੋ ਨਾ ਪੂਰੋ ਨਾ ਤੇਰੀ ਨਿਆਣ ਬਣ ਕੇ ਹੁੰਦੀ ਐ।
ਹਾਂ, ਮੇਰੇ ਨਹੀਂ ਬਣਦੀ।
ਅੱਛਾ ਚਲੋ ਕੋਈ ਹੋ ਗਈ,
ਵੇ ਉਹਦੇ ਨਾਲ ਤਾਂ ਮੇਰੀ ਪਹਿਲੀ ਤੋਂ ਨੀ ਮੱਤ ਮਿਲਦੀ ਜਦੋਂ ਦੀ ਮੈਂ ਵਿਆਹ ਕੇ ਆਈ ਆਂ ਇੱਥੇ।
ਉਹ ਹੋ ਗਈ ਹੋਊਗੀ ਗੱਲਬਾਤ ਭਾਈ ਤੁਹਾਡੀ, ਹੁਣ ਕੀ ਪਤਾ ਲੱਗਦਾ ਆਪਾਂ ਨੂੰ।
ਵੇ ਹੁਣ ਮੈਂ ਤੈਨੂੰ ਕੀ ਦੱਸਾਂ, ਕਰੀਆਂ ਗੱਲਾਂ ਦੂਰ ਹੋ ਜਾਂਦੀਆਂ ਨੇ।
ਹਾਂ ਨਹੀਂ ਦੂਰ ਨਹੀਂ ਹੁੰਦੀਆਂ, ਮੇਰੇ ਕੋਲ ਹੀ ਰਹਿਣਗੀਆਂ, ਬਸ ਦੱਸ ਦੇ ਜੋ ਕਿ ਹੈਗੀ ਆ ਤਾਂ ਗੱਲਬਾਤ।
ਵੇ ਮੇਰੇ ਘਰ ਆਏ ਨਾਲ ਰਹਿੰਦੀ ਸੀ ਭੂਰੋ।
ਹਾਏ ਹਾਏ ਹਾਏ, ਭੈਣ ਦੀ ਮੁਰਾ ਫੇਰ ਬਈ।
ਹਾਂ ਫੇਰ ਕੀ, ਫੜ ਲਈ ਮੈਂ ਤਾਂ ਫਿਰ ਇੱਕ ਦਿਨ ਮੌਕਾ ਖਾ ਉੱਤੇ ਫੜ ਲਏ, ਮੈਂ ਤਾਂ ਉੱਤੇ ਹੀ ਫੜ ਲਏ ਦੋਨੇ।
ਹਾਂ ਪੂਰੋ ਬਣਾਈ ਰੋਲ। ਹਾਂ ਹਾਂ ਨਜ਼ਾਰਾ ਆ ਗਿਆ ਜਮਾ।
ਮਾਂ ਗੁੱਤ ਨੂੰ ਬਟਾ ਦੇ ਕੇ ਮੈਂ ਆਪਦੀ ਕਰ ਕਰ ਕੁੱਟੀ, ਖੁੱਚਾਂ ਖੁੱਚਾਂ ਕੁੱਟੀਆਂ ਉਹਦੀਆਂ।
ਅੱਛਾ ਉਹ ਕੀਤਾ ਵਧੀਆ ਵਧੀਆ,
ਮੁੜ ਕੇ ਭੱਜਦੀ ਫਿਰੇ, ਚੁੰਨੀ ਲੱਭਦੀ ਫਿਰੇ, ਮੇਰੀ ਚੁੰਨੀ ਕਿੱਥੇ ਆ?
ਉਹ ਵਧੀਆ ਕੀਤਾ ਫੇਰ ਤੂੰ ਸੁਣਨਾ।
ਹਾਂ,
ਹੁਣ ਕਿਵੇਂ ਜਾਂਦਾ ਕਿ ਜਾਂਦਾ ਨਹੀਂ ਉਧਰ ਨੂੰ?
ਗਾਹਾਂ ਨਾ ਦੱਸਦੀ।
ਨਾ ਗਾਂ ਮੈਂ ਤਾਂ ਗਾਹਾਂ ਕਾਹਨੂੰ ਦੱਸਦਾ।
ਮੈਂ ਤਾਂ ਉਹਨੂੰ ਵੀ ਕਹਿਤਾ ਸੀ, ਮਹਾ ਕਹਿਤਾ ਸੀ, ਮੈਂ ਤਾਂ ਫਿਰ ਮਾਰ ਕੇ ਪੱਟ ਦੇ ਥਾਪੀ, ਮਹਾ ਨਿਕਲ ਫਿਰ ਹੁਣ ਬਾਹਰ।
ਹਾਂ ਪੂਰੇ ਨੂੰ ਕਿਹਦੇ ਘਰ ਵਾਲੇ ਨੂੰ?
ਭੂਰੋ ਨੂੰ ਕਿ ਭੂਰੋ ਨੂੰ ਵੀ ਦੋਨੇ ਅੰਦਰ ਹੀ ਫੜ ਲਏ ਤੂੜੀ ਵਾਲੇ ਕਮਰੇ 'ਚ।
ਅੱਛਾ ਉਹ ਤੂੰ ਮੈਨੂੰ ਮਾਰ ਦਿੰਦੀ ਮਗਲਾ, ਮੈਂ ਆ ਜਾਂਦਾ ਤੇਰੇ ਨਾਲ ਹੱਥ ਵਟਾ ਦਿੰਦਾ।
ਤੇਰੇ ਨਾਲ ਮਗਲੈਲ ਮਾਰਦੀ ਜਦੋਂ ਨੂੰ ਉਦੋਂ ਦਾ ਕੰਮ ਹੋ ਜਾਂਦਾ। ਕੰਮ ਤਾਂ ਹਜੇ ਮੈਂ ਕੋਈ ਹੋਣ ਦਿੱਤਾ ਨੀ ਦੀ, ਮੈਂ ਮੌਕੇ ਦੀ ਵਗ ਗਈ।
ਹੂੰ ਵਧੀਆ ਕੀਤਾ, ਚੱਲ ਊਂ ਖਰ ਲੈਤਾ ਤਾਂ ਕੀਤਾ ਤਾਂ ਪਾਪ ਹੀ ਹੈ ਤੂੰ ਖਰਾ।
ਹਾਂ, ਪਾਪ ਨੀ ਕਰਿਆ ਇਹ, ਮੇਰੇ ਘਰ ਵਾਲੇ ਦੇ ਮਗਰ ਮਗਰ ਫਿਰਦੀ ਤੀ, ਲਾਟੂ ਵਾਂਗੂ ਘੁੰਮਦੀ।
ਅੱਛਾ ਐ ਚੋਦਾ ਹੂੰ
ਹਾਂ, ਇੱਕ ਤਾਂ ਤੈਨੂੰ ਪਤਾ ਹੈਗਾ ਜਿਹੜਾ ਬੈਠਾ ਦਾ ਘਰ ਨਾਲ ਘਰ ਆ, ਕੰਧ ਨਾਲ ਕੰਧ ਆ।
ਹਾਂ ਕੰਦਰ ਆਲਾ ਵੀ ਰੱਖਿਆ ਹੋਊ ਤੁਹਾਡੇ ਵਿੱਚ ਦੀ, ਮੈਂ ਤੈਨੂੰ ਦੱਸਦੀ ਗੱਲ ਕਿ ਆਲੇ ਬੰਦ ਕਰਦੇ ਤੂੰ ਖਰ।
ਆਲਾ ਤਾਂ ਹੈਗਾ ਸੀ, ਮੈਂ ਕਰਤਾ ਬੰਦ, ਵਿੱਚ ਦੀ ਦਾਲ ਫੜਾਉਂਦੀ ਹੁੰਦੀ ਸੀ ਪ੍ਰਾਹੁਣੇ ਨੂੰ ਆਪਦੇ ਨੂੰ, ਹਰੇਕ ਚੀਜ਼ ਫੜਾਉਂਦੀ ਹੁੰਦੀ ਸੀ।
ਹਾਂ ਆਲਾ ਬੰਦ ਰੱਖਿਆ ਕਰ ਤੂੰ ਬਸ।
ਦੇਖੀ ਐਂ ਕਰਦੀ ਹੁੰਦੀ ਸੀਗੀ ਉਹਨੂੰ, ਐਂ ਝਾਂਬੜਾ ਮਾਰਦੀ ਹੁੰਦੀ ਸੀ।
ਅੱਛਾ
ਪਹਿਲਾਂ ਤਾਂ ਮੈਨੂੰ ਮੋਰੇ ਜਿਹੇ ਤੇ ਸ਼ੱਕ ਪੈਂਦੀ ਰਹੀ, ਮੈਂ ਕਿਹਾ ਚੱਲ ਕੋਈ ਕੰਮ ਆ।
ਹਾਂ
ਜਦੋਂ ਮੈਂ ਪੁੱਛਿਆ, ਕਹਿੰਦਾ ਕੀ ਕੰਮ ਭੂਰੋ?
ਹੂੰ
ਮੈਂ ਤਾਂ ਐ ਪੁੱਛਦੀ ਸੀ ਵੀ ਤੇਰੇ ਬਾਈ ਨੂੰ ਕੰਮ ਤੇ ਲੈ ਜਾ ਕਰ। ਮੈਂ ਫੇਰ ਕਹਿੰਦੀ ਚੱਲ ਛੱਡ ਪਰੇ, ਮੈਂ ਕੰਮ ਲੱਗ ਜਾਂਦੀ ਸੀ ਕਰਨ।
ਅੱਛਾ ਨਾ ਉਹਦੇ ਘਰ ਵਾਲਾ ਫਿਰ ਅਮਲੀ ਉਮਲੀ ਹੈ ਕੋਈ?
ਹੈਂ?
ਅਮਲੀ ਉਹਦੇ ਘਰ ਵਾਲਾ, ਭੂਰੇ ਦੇ ਘਰ ਵਾਲਾ?
ਵੇ ਤੈਨੂੰ ਪਤਾ ਤਾਂ ਹੈਗਾ ਉਹ ਕਹੇ ਜਾਗਾ, ਅਮਲੀ ਨਾਲੋਂ ਵੀ ਟੱਪਿਆ ਪਿਆ।
ਉਹ ਤਾਂ ਮੈਨੂੰ ਪਤਾ ਜੀਭ ਜੂਬ ਵਾਲੀ ਖਾਂਦਾ, ਨਸ਼ਾ ਤਾਂ ਲੱਖਾਂ ਮਨ ਕਰਦਾ।
ਆਹੋ, ਸਾਰਾ ਦਿਨ ਉਹ ਤਾਂ ਢਾਣੀ 'ਚ ਬੈਠਾ ਰਹਿੰਦਾ, ਤਾਂਸ ਕੁੱਟਦਾ ਰਹਿੰਦਾ।
ਹਾਂ ਵਿਹਲਾ ਬਸ, ਉਹ ਕਮਾ ਕਮਾ ਲਈ ਆਈ ਜਾਂਦੀ ਹੈ। ਹੈਂ
ਉਹਦਾ ਮੇਰਾ ਬੰਦਾ ਲੁੱਟ ਕੇ ਖਾ ਲਿਆ ਸੌਕਣ ਨੇ।
ਮੇਰੀ ਗੱਲ ਸੁਣ, ਤੂੰ ਵਧੀਆ ਰਹਿ ਗਈ ਮੈਨੂੰ ਦੱਸਤਾ। ਉਹ ਮੈਥੋਂ ਵੀ ਮੰਗਦੀ ਸੀਗੀ ਪੈਸੇ ਕਿਤੇ।
ਗਾਹਾਂ ਨਾ ਦੱਸਦੀ, ਤੇਰਾ ਮੂੰਹ ਇਹੋ ਜਿਹਾ ਪਾਟਿਆ ਹੋਇਆ।
ਉਹ ਨਹੀਂ ਕਾਨੂੰ ਪਾਟੇ, ਮੈਥੋਂ ਮੈਂ ਕਿਹਾ ਪੈਸੇ ਮੰਗਦੀ ਸੀਗੀ ਉਹ। ਮੈਂ ਤਾਂ ਭਾਈ ਮੈਂ ਕਿਹਾ ਅੱਜ ਤਾਂ ਹੈ ਨਹੀਂ ਕਿਤੇ, ਫੇਰ ਦੇ ਦੂੰ, ਚੰਗਾ ਹੋ ਗਿਆ ਮੈਂ ਦਿੱਤੇ ਨਹੀਂ, ਵਧੀਆ ਰਹੇਗਾ।
ਹਾਂ,
ਮੇਰੇ ਕੋਲ ਤੂੰ ਦੱਸਦੀ ਗੱਲ, ਫਿਰ ਗੱਲ ਮਾੜੀ ਹੋ ਗਈ ਹਨਾ।
ਤੇਰੇ ਘਰ ਵਾਲਾ ਵੀ ਬਹੁਤ ਚਾਤਰ ਬੰਦਾ ਹੈ ਨਾ।
ਸਹੀ ਗੱਲ ਆ।
ਹਾਂ ਚੱਲ ਚੱਲਣ ਦੇ, ਤਾਂ ਹੀ ਨਹੀਂ ਬਣਦੀ।
ਤਾਂ ਹੀ ਨੀ ਮੇਰੀ ਬਣਦੀ ਹੈਗੀ ਪੂਰੇ ਨਾਲ। ਹਾਂ।
ਮੈਂ ਤਾਂ ਕਹਿੰਦਾ ਚੱਲੀ ਜਾਂਦੇ ਠੱਕ ਠੱਕ, ਵਿਚਾਰੀ ਦਾ ਕੀ ਹੁੰਦਾ ਹੈ।
ਵੇ ਨਹੀਂ, ਦੇਖ ਜੰਟਿਆ, ਜੇ ਤਾਂ ਬੰਦਾ ਹੋਵੇ ਕੁਵਾਰਾ ਹਨਾ, ਫੇਰ ਤਾਂ ਚੱਲ ਜਾਂਦੀ ਆ।
ਹਾਂ,
ਹੁਣ ਵਿਆਹਿਆ ਵਰਿਆ ਨਿਆ ਬਾਲ ਬੱਚਿਆਂ ਵਾਲਾ, ਵੀ ਉਹਨੂੰ ਐ ਸ਼ਰਮ ਆਵੇ, ਸ਼ਰਮ ਆਵੇ ਕੰਜਰੀ ਨੂੰ ਉਹਨੂੰ, ਉਹਦੇ ਐਡੇ ਐਡੇ ਗੱਭਰੂ ਜਵਾਕ ਨੇ, ਉਹਨੂੰ ਸ਼ਰਮ ਨਹੀਂ ਆਉਂਦੀ।
ਬਾਲ ਬੱਚੇ ਵਾਲਾ ਹੈ, ਗੱਲ ਸਹੀ ਹੈ। ਹਾਂ, ਉਹਨੂੰ ਉਹਨੂੰ ਕਿੱਥੋਂ ਸ਼ਰਮ ਹੈ ਜਮ। ਇਹ ਤਾਂ ਹੈ ਭਈ, ਹੁਣ ਮੈਂ ਤਾਂ ਚਲੋ
ਮੇਰੇ ਤੋਂ ਪਹਿਲਾਂ ਦੀ ਆਈ ਹੋਈ ਆ ਖਬਰ, ਮੇਰੇ ਆਉਣ ਤੋਂ ਪਹਿਲਾਂ ਦੀ ਰੱਖਦੀ ਪਈ ਮੇਰੇ ਬੰਦੇ ਨੂੰ।
ਉਦੋਂ ਵੀ ਹੈਗੀ ਆ ਭਾਈ ਗੱਲਬਾਤ।
ਮੈਂ ਤਾਂ ਛੜਾ ਤਿਆ, ਮੈਂ ਤਾਂ ਕਹਿਤਾ ਵੀ ਜਾ ਫਿਰ ਇਹਨੂੰ ਰੱਖ ਜਾਂ ਮੈਨੂੰ ਰੱਖ ਲੈ, ਮੈਂ ਤਾਂ ਤਲਾਕ ਦੇ ਦੇ।
ਹੂੰ, ਆ ਤੂੰ ਗੱਲ ਜਮਾ ਸਿਆਣੀ ਕੀਤੀ।
ਹਾਂ।
ਕੋਈ ਹੈ ਨਹੀਂ ਤਾਂ ਮੈਨੂੰ ਕਰਾ ਦੇ, ਮੈਂ ਵੀ ਇੱਥੇ ਫਿਰਦਾ ਟੱਪ ਟੱਪ ਕਰਦਾ, ਮੈਂ ਟਿਕ ਜਾਂਗੇ ਘਰੇ।
ਤੈਨੂੰ ਕੀ ਕਰਾਦਾ ਹੁਣ ਰਿਸ਼ਤਾ?
ਕਰਾ ਦੇ, ਕੋਈ ਹੈਗਾ ਟੁੱਟੀ ਭੱਜੀ ਦਾ।
ਵੇ ਬਸ ਕੀ ਕਰਾਏਗਾ ਵਿਆਹ ਕਰਾ ਕੇ, ਬਸ ਛੱਡ ਪਰੇ।
ਉਹ ਉਹ ਤੇਰੇ ਵਰਗੀ ਹੋਵੇ ਬਸ ਵਧੀਆ, ਹੋਰ ਤਾਂ ਬੜੀ ਦੱਬਾ ਕੀ ਕਰਾਉਣਾ, ਬੜੀ ਚਾਤਰ ਕੀ ਤਾਂ।
ਮੇਰੇ ਵਰਗੀ ਤਾਂ ਨਾ ਮੇਰੀ ਮਾਂ ਨੇ ਮੈਂ ਲੱਖਾਂ ਚੋਂ ਇੱਕ ਜੰਮੀ ਆ।
ਹੂੰ। ਉਹ ਗੱਲ ਠੀਕ ਹੈ ਭਾਈ, ਤੇਰੀ ਗੱਲ ਠੀਕ ਹੈ, ਸਰੀਰ ਜਮਾ ਪਿਆ ਤੇਰਾ।
ਮੇਰੇ ਵਰਗੀ ਤਾਂ ਜੇ ਰਾਤ ਨੂੰ ਦੀਵਾ ਲਾ ਕੇ ਲੱਭੇ ਤੈਨੂੰ ਤਾਂ ਨਹੀਂ ਲੱਭਦੀ।
ਨਹੀਂ ਲੱਭਦੀ, ਸਹੀ ਗੱਲ ਹੈ। ਹਾਂ, ਸਹੀ ਗੱਲ ਹੈ।
ਹਾਂ, ਮੈਂ ਤਾਂ ਸੋਨੇ ਦਾ ਰੁਪਈਆ ਤੇ ਕਿਤੇ ਛਾਵੇਂ ਖੜ ਜੀਏ।
ਹਾਂ, ਆ ਸੂਰਜ ਦੇ ਆ ਇੱਟ ਲੈ ਲੈ।
ਨਹੀਂ ਬਸ ਇੱਥੇ ਬਹਿੰਦੀ ਨੀ ਧੁੱਪ ਆ, ਛਾਵੇਂ ਚੱਲ ਉੱਥੇ।
ਸ਼ਾਮੇ ਸ਼ਾਮੇ ਚੱਲ ਹੋ ਉੱਥੇ ਬਾਅਦ ਚੱਲਦੇ ਫਿਰ, ਆਇਆ ਫਿਰ ਕਰਦੇ ਆਂ ਦੁੱਖ ਸੁੱਖ ਸਾਂਝਾ ਫਿਰ।
ਹੋਰ ਚੱਲ।
ਹੁਣ ਇੱਥੇ ਤਾਂ ਕੀ ਨਹੀਂ ਆਉਣਾ।
ਹੋਰ ਮੈਂ ਤਾਂ ਚੱਲ ਤੈਨੂੰ ਦੱਸ ਕੇ ਢਿੱਡ ਜਾ ਹੌਲਾ ਕਰ ਲਿਆ।
ਉਹ ਬਸ ਮੈਂ
ਉਹਦਾ ਮੈਂ ਕਿੱਦੇ ਦੀ ਨਾ ਢਿੱਡ 'ਚ ਲਈ ਫਿਰਦੀ ਆ ਆਹੀ ਜਿਹੜੀ ਜਿੱਦੇ ਮੈਂ ਭੂਰੋ ਕੁੱਟੀ ਐ। ਮੈਨੂੰ ਹਰੇਕ ਕਹਿੰਦੇ ਤੇਰੀ ਭੂਰੋ ਨਾਲ ਕਿਉਂ ਨਹੀਂ ਬਣਦੀ, ਤੁਸੀਂ ਤਾਂ ਗੁਆਂਢਣਾ, ਅਗਲੇ ਨੂੰ ਕੀ ਪਤਾ ਵਿਚਲੀ ਗੱਲ ਦਾ ਵੀ ਮੈਂ ਅੰਦਰ ਵਾੜ ਕੇ ਤੂੜੀ ਵਾਲੇ ਕਮਰੇ 'ਚ ਕੁੱਟੀ ਆ।
ਉਹ ਵਿਚਲੀ ਗੱਲ ਦਾ ਕੀ ਪਤਾ। ਹਾਂ,
ਹੁਣ ਕਿਸੇ ਨੂੰ ਪੜਦੇ ਤਾਂ ਦੱਸਿਆ ਨਹੀਂ ਜਾਂਦੇ ਆਪਦੇ ਘਰ ਦੇ।
ਨਾ ਨਾ ਦੱਸੇ ਨਹੀਂ ਜਾਂਦੇ ਭਾਈ।
ਚੱਲ ਤੈਂ ਪੁੱਛ ਲਿਆ, ਮੈਂ ਤੈਨੂੰ ਤਾਂ ਦੱਸਤਾ।
ਓਏ ਆਪਾਂ ਗਾਹਾਂ ਨਹੀਂ ਗੱਲ ਕਰਦੇ ਤੇਰੀ।
ਗਾਂ ਗੱਲ ਕਰਕੇ ਕਰ ਦੇਂਗਾ ਜੇ ਫਿਰ ਮੇਰਾ ਕੀ ਲੈ ਜਾਏਗਾ?
ਨਾ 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 ਨਾ, ਤੇਰੀ ਗੱਲ ਤਾਂ ਆਪਾਂ ਜਮੀ ਨਹੀਂ ਕਰਦੇ ਨਾਲੇ ਹੋਰ ਤਾਂ ਕਿਸੇ ਦੀ ਕਰ ਦਈਏ ਭਾਵੇਂ ਕੀ।
ਹਾਂ ਨਾ ਮੇਰੀ ਤਾਂ ਕੀ ਕਰੇਗਾ, ਕਿਹੜਾ ਮੇਰੀ ਗੱਲ ਆ,
ਹਾਂ ਹਾਂ, ਇਹ ਤਾਂ ਗੱਲ ਤੇਰੀ ਠੀਕ ਹੈ।
ਉਹ ਤਾਂ ਮੇਰੇ ਬੰਦੇ ਦੀ ਕਰਤੂਤ ਦੱਸੀ ਐ ਤੈਨੂੰ ਵੀ ਇਹੋ ਜਿਹਾ ਇੰਨੇ ਕ ਪਾਣੀ ਚ ਆ।
ਉਹ ਤੇਰੇ ਫਿਰ ਉਹਦੀ ਬੇਇੱਜ਼ਤੀ ਤਾਂ ਹੈ ਤੇਰੇ ਬੰਦੇ ਦੀ ਵੀ ਨਾ।
ਵੇ ਬੇਇੱਜ਼ਤੀ ਐ ਤਾਂ ਅੱਧੇ ਕ ਲੋਕਾਂ ਨੂੰ ਪਤਾ, ਜਦੋਂ ਕੁੱਟਿਆ ਕੂਕਾਂ ਪੈਂਦੀਆਂ ਸੀ ਅੰਦਰ।
ਅੱਛਾ, ਆ ਮੈਂ ਕਿੱਥੇ ਰਹਿ ਫਿਰ ਮੈਂ ਖੇਤ ਆ ਗਿਆ ਹੂੰ ਹਨਾ।
ਤੇਰਾ ਕੀ ਪਤਾ ਉੱਡਾ ਦੀ ਗਧੀ ਦਾ ਕਿੱਥੇ ਫਿਰਦਾ ਹੋਵੇਂਗਾ।
ਉਹ ਮੈਨੂੰ ਸੌ ਕੰਮ ਧੰਦੇ ਰਹਿੰਦੇ, ਖੇਤ ਆ ਗਿਆ, ਕਿਤੇ ਕਿਤੇ ਵਗ ਗਿਆ, ਕਿਤੇ ਕਿਤੇ ਵਗ ਗਿਆ ਭਾਈ। ਮੈਂ ਤਾਂ ਹੀ ਤੁਰਿਆ ਫਿਰਦਾ
ਚੱਲ ਕੋਈ ਨਾ, ਕੰਮ ਕਰ ਤਾਂ ਹੁਣ ਬੰਦੇ ਨੇ ਦੇ ਲਾ, ਕੰਮ ਵਾਲੇ ਨੇ ਤਾਂ ਕੰਮ ਕਰਨਾ ਹੈ। ਜਿਹੜੇ ਬੰਦੇ ਨੇ ਆਸ਼ਕੀ ਕਰਨੀ ਉਹ ਆਸ਼ਕੀ ਹੋਈ ਕਰਦਾ। ਹੁਣ ਮੇਰਾ ਬੰਦਾ ਆਸ਼ਕੀ ਹੋਈ ਕਰਦਾ ਦੀ ਭੂਰੋ ਨਾਲ।
ਜਮਾ ਕੱਲੀ ਕੰਮ ਕਰਦਾ ਨਹੀਂ ਸੀ।
ਹਾਂ, ਕੰਮ ਮੈਂ ਕਹਿੰਦੀ ਉਹ ਪੰਜ ਰੁਪਈਆਂ ਦਾ ਨਹੀਂ ਕਰਦਾ ਸੀ। ਉਹ ਉੱਥੇ ਜੇ ਖੜਦੇ ਆ ਛਾਵੇਂ ਆ ਜਾ।
ਮੈਂ ਤਾਂ ਭਾਈ ਸਾਰਾ ਕੰਮ ਹੀ ਕਰ ਲੈਣਾ, ਖੇਤੀ ਦਾ ਕੰਮ ਵੀ ਕਰਦੇ ਆ ਆਪਾਂ ਤਾਂ।
ਵਧੀਆ ਭਾਈ, ਤੂੰ ਤਾਂ ਬਹੁਤ ਵਧੀਆ ਗਾ, ਦਿਲਾ ਖੇਤਾਂ 'ਚ ਫਿਰਦਾ ਰਹਿਣਾ।
ਕਿਉਂ ਤੈਨੂੰ ਕਹੀਏ।
ਤੂੰ ਤਾਂ ਮੇਰੇ ਉਹੀ ਗਲ ਪੈ ਗਿਆ।
ਹਾਂ, ਉਹ ਗੱਲ ਨਹੀਂ, ਮੈਂ ਮੈਂ ਕਿਹਾ ਕਿਤੇ ਛੱਲੀਆਂ ਕੱਚੀਆਂ ਨਾ ਤੋੜ ਕੇ ਲੈ ਜੀ, ਮਹਿੰਗੀ ਮੱਕੀ ਆ ਇਹ।
ਹਾਂ, ਆਹ ਕੌਣ ਸਿੱਟ ਗਿਆ ਵੇ ਵੱਢ ਕੇ?
ਹੈਂ ਓਏ ਮੈਂ ਤੈਨੂੰ ਦੱਸਾਂ, ਮੇਰੀ ਨਿਗਾਹ ਘੱਟ ਆ, ਦੇਖ ਐ ਲੋਕ ਕਰਦੇ ਆ ਖਰਾਬ ਮੱਕ।
ਜਦੋਂ ਹੁਣ ਆ ਵੀ ਲੈ ਜਾਂਦੇ ਚੱਕ ਕੇ।
ਲੈ ਕੇ ਮੈਂ ਜਾਂਦਾ ਉਧਰ ਕਿਤੇ ਮੈਂ ਦਿਸ ਗਿਆ ਹੂੰ, ਮੇਰੀ ਨਿਗਾਹ 'ਚ ਨਹੀਂ ਪਏ।
ਤਾਂ ਹੀ ਇਹ ਛੱਡ ਗਿਆ।
ਉਹ ਬਸ ਸਿੱਟ ਕੇ ਉੱਡ ਗਿਆ ਅਗਲਾ। ਹੁਣ ਮੇਰੀ ਨਿਗਾਹ ਬਣਵਾਈ ਆ ਥੋੜੀ ਜਿਹੀ, ਘੱਟ ਦਿੰਦਾ ਮੇਰੇ ਸਹੁਰੇ ਦਾ।
ਹਾਂ।
ਇੱਕ ਆਹ ਗੋਡਾ ਜਿਹਾ ਦੁਖਣ ਲੱਗ ਗਿਆ ਬਸ।
ਵੇ ਮੀਂਹ ਕਣੀ ਕਰਕੇ ਹਨਾ ਮੁਸਕ ਕਿਵੇਂ ਮਾਰਦੀ ਆ ਖੇਤਾਂ ਬੰਨਿਆ ਅੱਜ।
ਉਹ ਖੇਤਾਂ 'ਚ ਤਾਂ ਖੱਬਲ ਖੁੱਬਲ ਗਲਿਆ ਤਾਂ ਕਰਕੇ, ਹੋਰ ਤਾਂ ਕੁਛ ਨਹੀਂ।
ਹੂੰ। ਇੱਥੇ ਖੜ ਜਾ ਚੱਲ।
ਇੱਥੇ ਬਹਿ ਜਾ ਦੋ ਮਿੰਟ, ਪੀ ਲੈ ਪਾਣੀ ਧਾਣੀ, ਪੀਣਾ ਲਿਆ ਕੇ ਦੇਵਾਂ?
ਨਾ ਬਸ, ਮੈਂ ਪਾਣੀ ਧਾਣੀ ਪੀ ਕੇ ਹੀ ਤੁਰੀ ਆ ਘਰੋਂ।
ਮੈਂ ਖੇਤ ਦੀ ਹਵਾ ਤਾਂ ਹੁੰਦੀ ਹੈ ਵਧੀਆ। ਉਹ ਘਰੇ ਤੂੰ ਏਸੀ ਥੱਲੇ ਬੈਠੀ ਰਹਿੰਦੀ, ਬਿਮਾਰੀ ਦਾ ਸਬਦ ਹੈ ਤਾਂ।
ਹਾਂ। ਮੈਂ ਤਾਂ ਬੰਦ ਕਰਤਾ ਲਾਉਣਾ, ਬਿੱਲ ਬਾਹਲਾ ਆਉਣ ਲੱਗ ਗਿਆ ਸੀ।
ਬਸ ਵਧੀਆ। ਬਿੱਲ ਤਾਂ ਹੁਣ ਆਊਗੇ ਫਿਰ।
ਪਹਿਲਾਂ ਕੰਮ ਨੀ ਕੋਈ ਕਰਦਾ ਪਹਿਲੀ ਉਹ ਤਾਂ।
ਤੈਂ ਕੀ ਉਹ ਆਰਾਮ ਨਾਲ ਏਸੀ 'ਚ ਪਏ ਨੇ, ਤੂੰ ਪਟਾ ਕੇ ਭਰੇ ਮਾਰੇ ਏਸੀ।
ਬਸ ਪੱਟਿਆ ਵਰਗੇ ਮੈਂ ਤਾਂ ਕਨੈਕਸ਼ਨ ਜਾਂ ਕਟਾਤਾ ਉਹਦਾ।
ਕਟਾ ਦੇ ਬਾ ਵਧੀਆ, ਆਪੇ ਪੱਖੇ ਥੱਲੇ ਪਿਆ ਰਹੂਗਾ।
ਕਟਾਤਾ ਮੈਂ ਤਾਂ, ਪੱਖਾ ਕੂਲਰ ਲਾ ਕੇ ਬਾਹਰੇ ਪੈਂਦੇ ਆ ਸਾਰੇ ਵਿਹੜੇ 'ਚ।
ਵਧੀਆ, ਮੈਂ ਤਾਂ ਇੱਥੇ ਪੈਣਾ।
ਵੇ ਅੱਗੇ ਆਏ ਆ, ਮੈਂ ਏਸੀ 'ਚ ਪੈ ਜਾਂਦੀ ਸੀ, ਇਹ ਰਾਤ ਨੂੰ ਉੱਠ ਕੇ ਭੂਰੋ ਕੋਲੇ ਵਗ ਜਾਂਦਾ ਸੀ।
ਹਾਂ, ਤੂੰ ਗੂੜੀ ਨੀਂਦ ਸੌਂ ਜਾਂਦੀ ਸੀ।
ਮੈਨੂੰ ਤੈਨੂੰ ਪਤਾ ਏਸੀ ਦੀ ਠੰਡੀ ਹਵਾ ਐ ਹੁੰਦੀ ਜਿਵੇਂ ਬੰਦਾ ਬਰਫ਼ 'ਚ ਫਿਰਦਾ ਕੁੱਲੂ ਮਨਾਲੀ।
ਤੂੰ ਐਂ ਕਰਿਆ ਕਰ, ਮੇਰੇ ਸਹੁਰੇ ਨਾਲ ਲੱਤ ਨਾਲ ਲੱਤ ਬੰਨ ਕੇ ਪਿਆ ਕਰ ਆਪਦੀ।
ਵੇ ਹੁਣ ਮੇਰੀ ਲੱਤ ਨਾਲ ਬੰਨ ਕੇ ਲੱਤ ਕੀ, ਹੁਣ ਮੇਰੀ ਸਲਾਹ ਇਹ ਆ, ਜਿਹੜੀ ਮੇਰੇ ਦਿਮਾਗ 'ਚ ਚੱਲ ਰਿਹਾ ਆਈਡੀਆ ਦੱਸਾਂ?
ਹੈਂ? ਦੱਸ।
ਮੇਰੀ ਸਲਾਹ ਇਹ ਆ ਵੀ ਮੈਂ ਕੈਮਰੇ ਲਵਾ ਦਾਂ ਸਾਰੇ ਘਰ 'ਚ।
ਉਹ ਕੈਮਰੇ ਕੀ ਲਵਾਏਂਗੀ? ਉਹਦੇ ਕਾ ਤੁਹਾਡੇ ਘਰੇ ਉਹਨੇ ਉੱਠ ਕੇ ਤਾਂ ਉਹਨੇ ਜਾਣਾ ਹੈ, ਤੇਰੇ ਘਰ ਵਾਲੇ ਨੇ।
ਚਾਹੇ ਉਹ ਜਾਂਦਾ ਚਾਹੇ ਇਹ ਜਾਂਦਾ, ਸਾਲਾ ਇਹ ਐ ਤਾਂ ਦੇਖੂਗਾ ਵੀ ਮੇਰੇ ਤੇ ਗਲਤੀ ਆ, ਦੁਨੀਆ ਨੂੰ ਤਾਂ ਦਿਖਾਉਂਗੀ ਕੈਮਰੇ 'ਚ ਵੀਡੀਓ।
ਹਾਂ ਹਾਂ, ਤਾਂ ਗੱਲ ਤੇਰੀ ਠੀਕ ਹੈ ਭਾਈ।
ਵੀ ਮੈਨੂੰ ਕੱਲ ਨੂੰ ਮਾੜਾ ਨਾ ਕਿਹੋ, ਜੇ ਇਹੀ ਕਦਮ ਮੈਂ ਚੱਕਾਂ ਫੇਰ।
ਤੂੰ ਦੇਖ ਲੈ ਭਾਈ, ਆਪਾਂ ਤਾਂ ਕੁਝ ਨਹੀਂ ਕਹਿ ਸਕਦੇ ਹਾਂ, ਚੱਕਣਾ ਚੱਕ ਲੈ।
ਨਾ ਆਪਾਂ ਤਾਂ ਨਹੀਂ ਇਹ ਕੰਮ ਕਰਨਾ, ਮੈਂ ਨੀ ਮੈਂ ਵੀ ਮਤਲਬ ਲੋਕਾਂ ਤੋਂ ਗੱਲਾਂ ਨਹੀਂ ਕਹਾਣੀਆਂ ਵੀ ਮੈਂ ਗਲਤ ਆ।
ਹਾਂ, ਇਹ ਤਾਂ ਗੱਲ ਤੇ ਹਾਂ, ਨਾ ਨਾ ਕਹਾਉਣ ਦੀ ਲੋੜ ਨਹੀਂ ਪੈਂਦੀ, ਆਪਾਂ ਤਾਂ ਆਪ ਨਹੀਂ ਕਹਾਉਂਦੇ ਭਾਈ।
ਹਾਂ ਉਹ ਹੈਗਾ ਗਾ, ਉਹ ਹੈਗਾ, ਉਹਦਾ ਮੈਂ ਸਬੂਤ ਸਾਹਮਣੇ ਕਰੂੰ ਸਾਰਿਆਂ ਦੇ।
ਉਹ ਚੱਲ ਕਾਹਨੂੰ ਪਰੇ, ਐਵੇਂ ਬੇਇੱਜ਼ਤੀ ਕਰਨ ਦਾ ਕੀ ਫਾਇਦਾ।
ਨਹੀਂ ਜੰਟੇ ਤੈਨੂੰ ਨਹੀਂ ਪਤਾ, ਤੂੰ ਹਨਾ ਆਪਾਂ ਧੀਆਂ ਪੁੱਤਾਂ ਵਾਲੇ ਹੈਗੇ ਆ।
ਹਾਂ, ਉਹ ਤਾਂ ਗੱਲ ਤਾਂ ਮਾੜੀ ਹੈ ਖਰਾ।
ਹਾਂ ਮਾੜੀ ਤਾਂ ਹੈਗੀ ਆ।
ਚੱਲ ਕਦੇ ਹੋਇਆ ਸਾਲ ਛੇ ਮਹੀਨੇ ਬਾਅਦ ਵੀ ਬੰਦਾ ਭੱਗ ਗਿਆ ਕਦੇ ਕੰਮ ਧੰਦੇ।
ਉਹਦਾ ਤਾਂ ਉਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਸੀ।
ਹੈਂ, ਰੋਜ਼ ਦਾ ਕੰਮ।
ਉਹ ਤਾਂ ਐ ਸੀ ਵੀ ਜਿਵੇਂ ਅੱਜ ਕੱਲ ਦੇ ਅਠਾਰਾਂ ਉੱਨੀ ਸਾਲ ਦੇ ਨੌਜਵਾਨ ਨੇ, ਅੱਜ ਕੱਲ ਤਾਂ ਉਹ ਵੀ ਨੀ ਕਰਦੇ ਇਹੋ ਜਿਹਾ ਕੁਛ।
ਹਾਂ, ਉਹ ਵੀ ਡਰਦੇ ਜਵਾਕ ਚੱਲੇ।
ਡਰਦੇ ਆ।
ਹਾਂ, ਹੁਣ
ਹੈਂ, ਡਰਦੇ ਮਾਰੇ ਛੇਤੀ ਕੁੜੀ ਮੁੰਡਾ ਇੱਕ ਦੂਜੇ ਨੂੰ ਬੁਲਾਉਂਦੇ ਨੀ। ਇਹ ਤਾਂ ਐ ਮੋਰਿਆਂ ਚ ਐ ਝਾਮੀਆਂ ਮਾਰਦੇ ਹੁੰਦੇ ਸੀ ਇੱਕ ਦੂਜੇ।
ਨਾ ਬੁਲਾਉਂਦੇ। ਹਾਂ, ਮਾੜੀ ਗੱਲ ਹੈ ਵੀ ਗਮਾਂਢ ਮਾੜਾ ਨਾ ਹੋਵੇ।
ਜਦੋਂ ਮੈਂ ਦੇਖ ਲੈਂਦੀ ਸੀ ਫਿਰ ਉਦੋਂ ਐ ਚੁੱਪ, ਫਿਰ ਪਾਸੇ ਵੱਟ ਲੈਂਦੇ ਸੀ, ਫਿਰ ਵਿੱਚ ਮੋਰੇ ਦੇ ਇੱਟ ਫਸਾ ਦਿੰਦਾ ਹੁੰਦਾ ਸੀ।
ਹਾਂ, ਫੇਰ
ਉਧਰੋਂ ਉਧਰੋਂ ਇਹਦੀ ਇੱਟ ਰੱਖੀ ਹੋਈ ਸੀਗੀ ਅੱਧਾ ਰੋੜਾ ਜਿਹਾ, ਇਹ ਪਸੰਦ ਆ ਮੈਨੂੰ ਦੇਖ ਕੇ, ਉਧਰੋਂ ਉਹ ਫਸਾ ਦਿੰਦੀ ਸੀ ਆਪਦੇ ਘਰਦਿਆਂ ਨੂੰ ਦੇਖ ਕੇ।
ਮਾੜੀ ਗੱਲ ਹੈ ਤਾਂ। ਹੂੰ। ਨਾ ਮੇਰੀ ਗੱਲ ਸੁਣ ਭਾਈ, ਆਪਾਂ ਤਾਂ ਦਿਨ ਰਾਤ ਇੱਥੇ ਰਹਿਣੇ, ਲੱਖਾਂ ਬੁੜੀ ਆਉਂਦੀ ਹੈ, ਕਦੇ ਆਪਣਾ ਤਾਂ ਲਾਂਭਾ ਨਹੀਂ ਆਇਆ। ਤੂੰ ਸੁਣਿਆ ਕਿਸੇ ਤੋਂ ਆਪਣਾ ਮੇਰਾ ਲਾਂਭਾ?
ਨਾ ਮੈਂ ਤੇਰਾ ਲਾਂਭਾ ਸੁਣੀ ਨੀ, ਤਾਂ ਹੀ ਤੁਹਾਡੇ ਖੇਤਾਂ ਬੰਨਿਆਂ ਚ ਆ ਜਾਂਦੀ ਹੁੰਨੀ ਆ।
ਹਾਂ ਹਾਂ, ਦਿਨ ਰਾ- ਰਾਤ ਜਦੋਂ ਮਰਜੀ ਆਪੇ ਆਪਾਂ ਤਾਂ ਸਿਉਣ ਦਾ ਰੁਪਈਆ ਜਮਾ।
ਵੇ ਸੁੱਖਾ ਕਿੱਥੇ ਗਿਆ ਹੈ?
ਉਹ ਸੁੱਖਾ ਤੀ ਦਾ ਲੱਕੜ ਸੁੱਖਾ ਵੀ ਇੱਥੇ ਕਿਤੇ ਫਿਰਦਾ, ਤੈਨੂੰ ਪਤਾ ਨਹੀਂ ਸੁੱਖੇ ਦੇ ਸੁੱਖੇ ਬਾਰੇ ਤੈਨੂੰ ਪਤਾ ਨਹੀਂ ਹੈਗਾ।
ਸੁੱਖਾ ਦਿਸੇ ਨੀ ਅੱਜ। ਵੇ ਉਹ ਵੀ ਹੁਣ ਇੱਜ਼ਤ ਤੋਂ ਹੌਲੇ ਹੀ ਜਿਹੇ ਨੇ ਹਨਾ, ਸੁਣਿਆ ਮੈਂ।
ਉਹ ਨਾ ਯਾਰ ਹੌਲਾ ਮੇਰਾ ਕੰਜਰ ਜਾਨੀ ਤਾਂ ਨਹੀਂ ਹੁੰਦੀ ਉਹਦੇ ਖੇਤ ਨੂੰ।
ਉਹਦੇ ਖੇਤ ਮੈਂ ਤਾਂ ਇੱਕ ਦਿਨ ਗਈ ਸੀ, ਤਿੱਬੜਾ ਨੂੰ ਗਈ ਸੀ।
ਫੇਰ ਚਿੱਬੜ ਤੈਨੂੰ ਕਿਹੜੇ ਦੇਊਗਾ ਉਹ ਰਾਏ?
ਤੋੜ ਨਹੀਂ ਦਿੱਤੇ ਮੈਨੂੰ, ਮਗਰ ਪੈ ਗਿਆ ਤਾਂ ਮੈਨੂੰ ਉਖੜੇ ਘਾੜੇ ਵਾਂਗੂ ਪੈ ਗਏ। ਇੱਕ ਤਾਂ ਬੰਦੇ ਦਾ ਮਨ ਦੁਖੀ ਹੁੰਦਾ, ਉੱਤੋਂ ਜਾਂਦੇ ਫੇਰ ਅਗਲਾ ਡਾਂਗ ਚੱਕ ਲੈ, ਫਿਰ ਤੈਨੂੰ ਪਤਾ ਤਾਂ ਜੀ ਕਰਦਾ ਵੀ ਮਰ ਜਾਓ।
ਮੈਨੂੰ ਪਤਾ ਹੈ। ਹਾਂ, ਉਹ ਨਾ ਮਾੜੀ ਗੱਲ ਹੈ ਫਿਰ। ਹਾਂ, ਨਾ ਮਰਨਾ ਕਾਹਦੇ ਪਿੱਛੇ, ਤੂੰ ਇੱਥੇ ਦੁੱਖ ਸੁੱਖ ਆਇਆ ਕਿ ਮੇਰੇ ਕੋਲ ਕਰ ਲਿਆ ਆਪਣਾ ਕਰ ਭਈ ਢਿੱਡ ਹੌਲਾ, ਹੋਰ ਕੀ ਹੈ।
ਵੇ ਕਿੱਥੇ ਨਿਕਲਿਆ ਜਾਂਦਾ ਘਰੋਂ, ਦੁੱਖ ਸੁੱਖ ਕਿਹੜੇ।
ਹਾਂ, ਕੰਮਾਂ 'ਚ ਨਹੀਂ ਨਿਕਲਿਆ ਜਾਂਦਾ। ਹਾਂ, ਇਹ ਤਾਂ ਗੱਲ ਤੇਰੀ ਸਿਆਣੀ।
ਹੋਰ ਕੀ, ਤੈਨੂੰ ਪਤਾ ਹੀ ਆ ਬਸ ਅੱਜ ਕੱਲ ਹਨਾ, ਇੱਕ ਦੁਨੀਆ ਨੂੰ ਪਤਾ ਨਹੀਂ ਕਿੱਧਰ ਨੂੰ ਕਿੱਧਰ ਜਾ ਰਹੀ ਆ।
ਹਾਂ ਹਾਂ, ਇਹ ਤਾਂ ਗੱਲ ਤੇਰੀ ਹੈ।
ਹਾਂ, ਐ ਘੁੰਮੀ ਪਈ ਆ ਦੁਨੀਆ।
ਇਹ ਮਾੜੀ ਗੱਲ ਹੈ ਭਈ। ਆ ਜਾ ਉਰੇ, ਬਹਿ ਜਾ ਮੰਜੇ ਤੇ। ਅਰੇ ਮੈਂ ਤਾਂ ਪਤਾ ਹੀ ਅੱਜ ਲੱਗਿਆ ਤੇਰਾ ਵੀ ਐਡਾ ਵੱਡਾ ਪਹਾੜ ਡਿੱਗਿਆ ਪਿਆ ਤੇਰੇ ਤੇ ਹੈ।
ਵੇ ਚੱਲ ਵੇ ਬਸ ਪੁੱਛਣਾ, ਦੱਸਦੀ ਨੀ ਕਿਸੇ ਨੂੰ।
ਵਾਹ ਕੀ।
ਕਹਿੰਦੇ ਜੇ ਕੁੜਤਾ ਚੱਕਦੇ ਆ ਤਾਂ ਆਪਦਾ ਢਿੱਡ ਨੰਗਾ ਹੁੰਦਾ, ਸਿਆਣੇ ਬੰਦੇ ਕਹਿੰਦੇ ਹੁੰਦੇ ਨੇ।
ਹਾਂ, ਇਹ ਤਾਂ ਗੱਲ ਹੈ। ਸਿਆਣੇ ਨੇ ਕਿਹਾ ਵੀ ਹਾਂ, ਆਪਦਾ ਢਿੱਡ ਚੱਕਾਂਗੇ, ਆਪਦੀ ਕੁੜਤਾ ਨੰਗਾ ਹੁੰਦਾ ਹੈ।
ਹਾਂ,
ਤਾਂ ਗੱਲ ਤੇਰੀ ਠੀਕ ਹੈ ਭਾਈ।
ਤਾਂ ਕਰਕੇ ਕਿਸੇ ਨੂੰ ਦੱਸਦੀ ਨੀ, ਨਾ ਮੈਂ ਕਿਸੇ ਕੋਲੇ ਬਾਹਲਾ ਖੜਾ ਬੈਠਾ। ਫਿਰ ਤੈਨੂੰ ਪਤਾ ਅੱਲੇ ਜ਼ਖਮਾਂ ਤੇ ਨੂਣ ਮਿਰਚ ਹੋਰ ਪਾਉਂਦੇ ਨੇ, ਮੱਚਦੀ ਅੱਗ 'ਚ ਫੂਸ ਪਾਉਂਦੇ ਆ ਲੋਕ।
ਲੋਕ ਗੱਲਾਂ ਬਣਾਉਂਦੇ ਐ। ਹੈਂ, ਫੂਸ ਪਾਉਂਦੇ ਆ, ਹਾਂ। ਚੱਲ ਕੋਈ ਨੀ ਭਾਈ, ਜਿੰਨੀ ਕੁ ਮੈਥੋਂ ਮਦਦ ਹੁੰਦੀ ਹੈ ਮੈਂ ਤੇਰੀ ਕਰੂੰਗਾ, ਦੱਸਦਾ ਕਰ ਮੈਨੂੰ ਹੈ।
ਕੋਈ ਨਾ ਕੋਈ ਨਾ, ਤਾਂ ਤਾਂ ਮੈਨੂੰ ਯਕੀਨ ਆ ਤੁਹਾਡੇ ਤੇ ਭਰੋਸਾ।
ਹਾਂ ਹਾਂ, ਇਹ ਤਾਂ ਗੱਲ ਹੈ, ਆਪਣੀ ਤਾਂ ਪਹਿਲੇ ਤੈਨੂੰ ਲਿਹਾਜ਼ ਹੈ।
ਮੈਂ ਤਾਂ ਨਾ ਜਵਾਕਾਂ ਨੇ ਮੰਗਾਈਆਂ ਦੀ ਛੱਲੀਆਂ ਜੇ, ਮੈਂ ਤਾਂ ਕਰਕੇ ਤੋੜਨ ਆ ਗਈ, ਹੋਰ ਤਾਂ ਮੈਂ ਕੀ ਖੇਤ 'ਚ ਚੱਕ ਕੇ ਲਿਜਾਣਾ ਸੀ।
ਉਹ ਹਲੇ ਕੱਚੀਆਂ ਉਹ, ਕੋਈ ਨੀ, ਮੈਂ ਜ- ਭਾਲ ਕੇ ਨਾ ਵਿੱਚੋਂ ਵਿੱਚੋਂ ਆਪ ਹੀ ਦੇਊ ਮੈਂ, ਕੋਈ ਗੱਲ ਨੀ ਤੁਹਾਡੇ ਘਰੇ।
ਚੱਲ ਕੋਈ ਨਾ, ਤੂੰ ਲੰਘਦਾ ਵੜਦਾ ਫੜਾ ਜਾਈਂ ਜਵਾਕਾਂ ਨੂੰ।
ਹਾਂ, ਉਹ ਮੈਂ ਆਉਂਗਾ, ਕੋਈ ਗੱਲ ਨਹੀਂ ਕਦੇ ਬਸ, ਐ ਤਾਂ ਕੋਈ ਟੈਨਸ਼ਨ ਨਹੀਂ।
ਨਹੀਂ ਤੇਰੇ ਕੋਲ ਮੇਰਾ ਫੋਨ ਨੰਬਰ ਤਾਂ ਹੈਗਾ, ਮੈਨੂੰ ਫੋਨ ਮਾਰ ਦੀ।
ਹਾਂ, ਫੋ ਫੋਨ ਮਾਰ ਦੂੰ ਤੈਨੂੰ ਮੈਂ। ਅੱਜ ਆਜੂ ਤੁਹਾਡੇ ਘਰੇ ਮੈਂ।
ਆਹੋ, ਮੈਂ ਬਾਹਰੋਂ ਆ ਕੇ ਫੜ ਕੇ ਲੈ, ਉਹ ਨਹੀਂ ਉੱਥੋਂ ਫੜ ਕੇ ਲੈ ਜਾਊਂਗੀ।
ਹਾਂ, ਕੋਈ ਨੀ, ਤੂੰ ਐਂ ਕਰ ਵਗ ਜਾ ਘਰੇ ਜਾਣਾ ਤਾਂ, ਔਰ ਲੇਟ ਹੋ ਗਈ, ਮੈਂ ਆਪੇ ਫੜਾਉਂਗਾ ਤੁਹਾਡੇ ਘਰੇ।
ਹਾਂ ਚੱਲ ਫਿਰ ਮੈਂ ਜਾਵਾਂ।
ਹਾਂ, ਲੜੂਗਾ ਕੰਜਰ, ਤੈਨੂੰ ਕੁੱਟੂ ਨਹੀਂ ਉਹ।
ਚੱਲ ਫਿਰ ਮੈਂ ਜਾਨੀ ਆ, ਕੁੱਟੂਗਾ ਦਾ ਕਾਹਨੂੰ, ਹੁਣ ਤਾਂ ਮੈਂ ਡਾਂਗ ਸਾ- ਲਾ ਕੇ ਰੱਖੀ ਪਈ ਆ ਕੁੰਜੀ ਨਾਲ।
ਹਾਂ ਹਾਂ, ਬਸ ਵਧੀਆ ਕਰੇਂਗੀ, ਡਾਂਗ ਲੈ ਕੇ ਰੱਖੀ।
ਹਾਂ, ਹੁਣ ਤਾਂ ਮੈਂ ਤੀਰ ਵਾਂਗੂ ਸਿੱਧਾ ਕਰਿਆ ਪਿਆ।
ਹਾਂ, ਬਸ ਐਂ ਕਰੀ।
ਚੱਲ ਫਿਰ ਮੈਂ ਜਾਨੀ ਆ।
ਚੰਗਾ। ਹਾਂ, ਚੰਗਾ।